ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਜੀ ਆਪਾਂ ਅੱਜ ਗਏ ਸੀਗੇ ਰੂਪ ਸਕੇਅਰ ਕੁਮਾਰ ਮੰਡੀ, ਜਿੱਥੇ ਕਿ ਬਹੁਤ ਹੀ ਵੱਡੀ ਸੇਲ ਲੱਗਦੀ ਆ ਇੱਕ ਮਹੀਨੇ ਵਾਸਤੇ। ਇੱਥੇ ਲਾਗੇ ਮੇਰੇ ਹਸਬੈਂਡ ਦੀਆਂ ਥੈਰੇਪੀਜ਼ ਚੱਲ ਰਹੀਆਂ ਸੀ ਤੇ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਲਾਗੇ ਆ ਰੂਪ ਸਕੇਅਰ। ਤੇ ਫਿਰ ਅਸੀਂ ਸੋਚਿਆ ਵੀ 3 ਘੰਟੇ ਥੈਰੇਪੀ ਨੂੰ ਲੱਗ ਜਾਂਦੇ ਆ, ਵੀ ਓਨਾ ਟਾਈਮ ਅਸੀਂ ਇੱਥੇ ਜਿਹੜੇ ਉਹ ਸੂਟ ਦੇਖ ਕੇ ਆਉਂਦੇ ਆ। ਤੇ ਚਲੋ ਜੀ, ਆਪਾਂ ਸੂਟ ਤੁਹਾਨੂੰ ਦਿਖਾਉਂਦੇ ਆ with price tag. ਤੇ ਇਹ ਕਾਟਨ ਦਾ ਸੂਟ ਸੀਗਾ ਤੇ ਇਹਦੀ ਪ੍ਰਾਈਸ ਹੈਗੀ ਸੀ 760 ਰੁਪਈਏ। ਤੇ ਇਹਦੀ ਮਤਲਬ ਕਿ ਪਿਓਰ ਕਾਟਨ 'ਚ ਸੀਗਾ, ਗਲੇਸ ਕਾਟਨ ਦੇ ਵਿੱਚ ਸੀਗਾ ਇਹ ਵਾਲਾ ਸੂਟ। ਤੇ ਪ੍ਰਾਈਸ ਬਿਲਕੁਲ ਇਹਦੀ ਜੈਨੂਅਨ ਸੀਗੀ 700, 760 ਰੁਪੀਸ। ਤੇ ਇੱਧਰ ਜੀ ਸਾਰੀਆਂ ਸਾੜੀਜ਼ ਵਗੈਰਾ ਸੀਗੀਆਂ, ਜਿਹੜੀਆਂ ਕਿ 1500 ਤੋਂ ਜਿਹੜੀ ਇਹਦੀ ਸਾੜੀਆਂ ਦੀ ਸਟਾਰਟਿੰਗ ਹੋ ਜਾਂਦੀ ਸੀ। ਇੱਧਰ ਲਹਿੰਗੇ ਵਗੈਰਾ ਸੀਗੇ। ਤੇ ਇਹ ਜੀ ਸੂਟ, ਇਹ ਸੂਟ ਜਿਹੜਾ ਸੀਗਾ ਇਹ ਜੋਰਜੱਟ ਵਿੱਚ ਸੀਗਾ। ਉਹ ਹਾਂਜੀ, ਇਹ ਜੋਰਜੱਟ ਵਿੱਚ ਸੀਗਾ ਇਹ ਵਾਲਾ ਸੂਟ। ਤੇ ਇਹਦੀ ਪ੍ਰਾਈਸ, ਇੱਥੇ ਪ੍ਰਾਈਸ ਟੈਗ ਜਿਹੜੇ ਮੈਂ ਸਾਰਿਆਂ ਦੇ ਉਹਨੂੰ ਕੀ ਕਹੀਦਾ ਦੇਖੇ ਸੀ। ਇਹ 550 ਰੁਪਏ ਦਾ ਸੀਗਾ ਇਹ। ਇਹ ਵੀ ਬਹੁਤ ਸੋਹਣਾ ਸੂਟ ਸੀਗਾ 550 ਦਾ। ਤੇ ਇਹ ਸਾੜੀਆਂ ਇੱਧਰ, ਤੇ ਇਹ ਉੱਥੇ ਹੀ ਮਤਲਬ ਕਿ ਸਾਰੇ ਸੂਟ ਇੱਧਰ ਉੱਧਰ ਪਏ ਹੁੰਦੇ, ਬਿਖਰੇ ਹੁੰਦੇ ਆ, ਮਤਲਬ ਕਿ ਲੱਭ ਕੇ ਸੂਟ ਚੁਣ ਕੇ ਜਿਹੜੇ ਤਾਂ ਫਿਰ ਉਹਨੂੰ ਕੀ ਕਹੀਦਾ ਆਪਾਂ ਨੂੰ ਸਿਲੈਕਟ ਕਰਨੇ ਹੁੰਦੇ ਆ। ਤੇ ਇਹ ਵਾਲਾ ਸੂਟ ਇਹ ਐਮਬਰਾਇਡਰਡ ਸੀ ਤੇ ਇਹ ਸ਼ਿਫੋਨ ਦੇ ਵਿੱਚ ਸੀਗਾ ਸੂਟ, ਸ਼ਿਫੋਨ ਦੇ ਵਿੱਚ। ਤੇ ਇਹਦੀ ਪ੍ਰਾਈਸ ਸੀਗੀ 2550 ਰੁਪੀਸ, 2550। ਤੇ ਬਟ ਪ੍ਰਾਈਸ ਦੇ ਹਿਸਾਬ ਨਾਲ ਇਹ ਇੰਨਾ ਵਧੀਆ ਨਹੀਂ ਸੀ। ਇਹਦੀ ਬਾਟਮ ਜਿਹੜੀ ਉਹ ਵਧੀਆ ਕੱਪੜੇ ਦੀ ਜਿਹੜੀ ਉਹ ਨਹੀਂ ਸੀਗੀ, ਇੰਨੇ ਖਾਸ ਕੱਪੜੇ ਦੀ ਨਹੀਂ ਸੀਗੀ ਬਾਟਮ। ਤੇ ਇਹ ਸੂਟ ਬਹੁਤ ਵਧੀਆ ਸੀਗਾ, ਇਹ ਵੀ ਸ਼ਿਫੋਨ ਦੇ ਵਿੱਚ ਸੀਗਾ, ਬਹੁਤ ਸੋਹਣਾ ਸੂਟ ਸੀਗਾ। ਇਹਦੀ ਬਾਟਮ ਦਾ ਕੱਪੜਾ ਵੀ ਜਿਹੜਾ ਸੀ ਉਹ ਬਹੁਤ ਵਧੀਆ ਸੀਗਾ, ਤੇ ਮਤਲਬ ਵੀ ਲੋ ਗ੍ਰੇਡ ਦਾ ਨਹੀਂ ਸੀ ਬਾਟਮ ਦਾ ਕੱਪੜਾ, ਬਹੁਤ ਹੀ ਵਧੀਆ ਸੀਗਾ ਕੱਪੜਾ। ਤੇ ਇਹਦੀ ਪ੍ਰਾਈਸ ਹੈਗੀ ਸੀ ਜੀ 2060 ਰੁਪਏ। ਇਹ 2060 ਰੁਪਏ ਦਾ ਸੂਟ ਸੀਗਾ, ਬਹੁਤ ਸੋਹਣਾ ਸੂਟ ਸੀਗਾ ਇਹੋ। ਤੇ ਇਹ ਸੂਟ ਸੀਗਾ ਜੀ ਕਾਟਨ ਦੇ ਵਿੱਚ, ਪਿਓਰ ਕਾਟਨ ਵਿੱਚ ਇਹ ਸੂਟ ਸੀਗਾ, ਮਤਲਬ ਕਿ ਇਹ 'ਤੇ ਐਮਬਰਾਇਡਰੀ ਵਗੈਰਾ ਕੋਈ ਨਹੀਂ ਸੀ, ਜਸਟ ਇੱਕੋ ਇੱਕ ਬਣਾਇਆ ਹੋਇਆ ਸੀ ਤੇ 1020 ਰੁਪਏ ਦਾ ਸੀ। ਤੇ ਕੋਈ ਖਾਸ ਚੀਜ਼ ਨਹੀਂ ਸੀ, ਜਸਟ ਪਿਓਰ ਕਾਟਨ ਦਾ ਕੱਪੜਾ ਸੀ। ਇਹ ਵਾਲਾ ਸੂਟ ਵੀ ਪਿਓਰ ਕਾਟਨ ਦੇ ਵਿੱਚ ਸੀਗਾ ਤੇ ਇਹਦੀ ਪ੍ਰਾਈਸ ਸੀ 1030 ਰੁਪਏ। ਮਤਲਬ ਕਿ 1030 ਦੀ ਰੇਂਜ ਵਿੱਚ ਇਹ ਵਾਲੇ ਸੂਟ ਸੀਗੇ ਪਿਓਰ ਕਾਟਨ ਦੇ, ਜਿਨ੍ਹਾਂ ਉੱਤੇ ਕੋਈ ਖਾਸ ਐਮਬਰਾਇਡਰੀ ਜਿਹੜੀ ਉਹ ਨਹੀਂ ਸੀਗੀ। ਜੋ ਸਹੀ ਚੀਜ਼ ਆਪਾਂ ਤੁਹਾਨੂੰ ਉਹੀ ਦੱਸਾਂਗੇ। ਤੇ ਇਹ ਸੀਗਾ ਜੀ ਕਰੇਪ ਦੇ ਵਿੱਚ ਸੂਟ 1090 ਰੁਪਏ ਦਾ। ਇਹ ਕਰੇਪ ਵਿੱਚ ਸੀਗੇ ਸੂਟ, ਇਹ ਬਹੁਤ ਸੋਹਣੇ ਸੀਗੇ। ਤੇ ਇਹ ਪਿਓਰ ਕਾਟਨ ਵਿੱਚ ਸੀ ਇਹ ਵਾਲਾ ਵੀ ਸੂਟ, ਬਹੁਤ ਸੋਹਣਾ ਸੂਟ ਸੀਗਾ ਇਹ ਵੀ ਪਿਓਰ ਕਾਟਨ ਦੇ ਵਿੱਚ। ਤੇ ਪ੍ਰਾਈਸ ਟੈਗ ਤੁਸੀਂ ਸ਼ੁਰੂ 'ਚ ਦੇਖ ਹੀ ਲਿਆ ਹੋਣਾ ਕਿੰਨਾ ਇਹਦਾ ਵੀ। ਤੇ 1050 ਰੁਪਏ ਦਾ ਸੀ ਇਹ ਪਿਓਰ ਕਾਟਨ ਦਾ ਸੂਟ। ਤੇ ਇਹ ਵਾਲਾ ਸੂਟ ਵੀ ਕਰੇਪ ਵਿੱਚ ਸੀਗਾ ਵਿਦ ਮੈਚਿੰਗ ਸਲਵਾਰ। ਸਲਵਾਰ ਵੀ ਕਰੇਪ ਵਿੱਚ ਸੀਗੀ, ਬਹੁਤ ਹੀ ਵਧੀਆ ਕਰੇਪ ਸੀਗੀ। ਤੇ ਇਹ ਇਹਦਾ ਦੁਪੱਟਾ। ਤੇ ਇਹ ਸੂਟ ਵੀ ਸੀਗਾ ਜੀ 1000, I think, 90 ਦੇ ਵਿੱਚ। ਇੱਥੇ ਮੈਂ ਟੈਗ ਦਿਖਾਉਂਗੀ ਇਹਦਾ ਵੀ। ਤੇ ਬਹੁਤ ਸੋਹਣਾ ਸੂਟ ਸੀਗਾ ਇਹ ਵੀ, ਤੇ ਆਪਣੇ ਵਰਗਾ ਵੀ ਪਾ ਸਕਦਾ ਤੇ ਓਲਡ ਏਜ ਲੇਡੀ ਵੀ ਜਿਹੜੇ ਉਹ ਵੀ ਪਾ ਸਕਦੇ ਆ ਇਸ ਸੂਟ ਨੂੰ। ਤੇ ਇਹਦਾ ਇਹ ਆ ਜੀ ਪ੍ਰਾਈਸ 1090 ਰੁਪਏ। ਇਹਦੇ ਨਾਲ ਦੇ ਜਿੰਨੇ ਕਰੇਪ ਦੇ ਸੂਟ ਸੀ, ਉਹਨਾਂ ਦੀ ਸੇਮ ਪ੍ਰਾਈਸ ਸੀ 1090। ਤੇ ਬਹੁਤ ਹੀ ਮਤਲਬ ਕਿ ਕੱਪੜਾ ਵਧੀਆ ਸੀ ਕਰੇਪ ਦਾ ਤੇ ਬਹੁਤ ਤਰ੍ਹਾਂ ਦੇ ਇਹਦੇ ਕਲਰ ਸੀ। ਇਹ 270 ਰੁਪਏ ਦਾ ਸੂਟ ਸੀ। ਇਹ ਪਿਓਰ ਕਾਟਨ ਵਿੱਚ ਸੀਗਾ, ਇਹਦੀ ਬਾਟਮ ਵੀ ਪਿਓਰ ਕਾਟਨ 'ਚ ਸੀ ਤੇ ਇਹਦਾ ਦੁਪੱਟਾ ਜਿਹੜਾ ਉਹ ਵੀ ਇਹ ਵਾਲਾ ਕਾਟਨ ਦਾ। ਬਹੁਤ ਸੋਹਣਾ ਸੂਟ ਸੀ ਇਹ ਵੀ। ਤੇ ਇਹ ਵਾਲਾ ਜਿਹੜਾ ਨੈਕਸਟ ਸੂਟ ਆ, ਇਹ ਵੀ ਪਿਓਰ ਕਾਟਨ ਵਿੱਚ ਆ, ਬਲੂ ਕਲਰ ਦਾ ਤੇ ਬਲੂ ਲਾਈਨਾਂ ਸੀਗੀਆਂ ਤੇ ਇਹਦੇ ਵਿੱਚ ਥੋੜ੍ਹੀ ਬਹੁਤੀ ਐਮਬਰਾਇਡਰੀ ਸੀਗੀ। ਤੇ ਇਹਦਾ ਦੁਪੱਟਾ ਬਹੁਤ ਸੋਹਣਾ ਸੀਗਾ ਹਾਫ ਪਿਓਰ ਦਾ। ਤੇ ਇਹਦੇ ਨਾਲ ਦਾ ਹੀ ਸੇਮ, ਉਹਨੂੰ ਕੀ ਕਹੀਦਾ, ਰੈੱਡ ਕਲਰ ਦੇ ਵਿੱਚ ਇਹ ਵੀ ਸੂਟ ਬਹੁਤ ਸੋਹਣਾ ਸੀਗਾ। ਤੇ ਇਹਦੀ ਪ੍ਰਾਈਸ, ਉਹਨੂੰ ਕੀ ਕਹੀਦਾ, ਇੱਥੇ ਪ੍ਰਾਈਸ ਟੈਗ ਤੇ ਦੇਖਦੇ ਹਾਂ, 1000 ਰੁਪਏ ਇਹਦੀ। ਇਹ ਬਾਟਿਕ ਪ੍ਰਿੰਟ ਵਿੱਚ ਸੀਗਾ ਤੇ ਬਹੁਤ ਸੋਹਣਾ ਸੂਟ ਸੀ ਇਹ ਵਾਲਾ ਵੀ। ਤੇ ਇਹਦੀ ਸਲਵਾਰ ਤੇ ਦੁਪੱਟਾ ਨਾਲ ਇਹਦੇ ਸੀਗਾ। ਸੋਹਣੇ ਸੀ ਸੂਟ ਇਹ ਵਾਲੇ ਵੀ। ਇਹਦਾ ਹਾਫ ਪਿਓਰ ਦਾ ਇਹ ਵਾਲਾ ਦੁਪੱਟਾ ਬਾਟਿਕ ਪ੍ਰਿੰਟ ਦੇ ਵਿੱਚ ਹੀ। ਤੇ ਇਹ ਵਾਲਾ ਸੀਗਾ ਜੀ ਵਾਈਟ ਕਲਰ ਦੇ ਵਿੱਚ, 1190 ਰੁਪਏ ਦਾ, ਪਿਓਰ ਕਾਟਨ ਦੇ ਵਿੱਚ। ਤੇ ਇਹਦੀ ਜਿਹੜੀ ਉਹ ਵਾਲੀ ਬਾਟਮ ਹੈ, ਇਹ ਵੀ ਕਾਟਨ ਦੇ ਵਿੱਚ ਸੀ। ਤੇ ਇਹ ਇਹਦਾ ਦੁਪੱਟਾ ਨੈਟ ਜੀ ਜਿਹੜੀ ਚੱਲੀ ਆ, ਉਹਦੇ ਵਿੱਚ ਦੁਪੱਟਾ ਇਹਦਾ। ਇਹ 530 ਰੁਪਏ ਦਾ ਸੂਟ ਸੀਗਾ ਜਿਹੜਾ ਮੈਂ ਹੁਣ ਦਿਖਾਉਂਗੀ। ਇਹ ਵੀ ਪਿਓਰ ਕਾਟਨ ਦੇ ਵਿੱਚ ਸੀ 530 ਰੁਪਏ ਦੇ ਵਿੱਚ, ਬਟ ਇਹਦੇ ਉੱਤੇ ਐਮਬਰਾਇਡਰੀ ਦੇ ਨਾਮ ਤੇ ਜਸਟ ਇੱਕੇ ਵਾਲਾ ਪੀਕੋਕ ਬਣਿਆ ਹੋਇਆ ਸੀ ਸੂਟ ਦੇ ਫਰੰਟ ਦੇ ਉੱਤੇ। ਸੈਮੀ ਸਟਿਚ ਸੂਟ ਸੀਗਾ ਇਹ, ਸੈਮੀ ਸਟਿਚ ਸੀਗਾ ਇਹ। ਤੇ ਸੋਹਣਾ ਸੀਗਾ, ਪ੍ਰਾਈਸ ਦੇ ਹਿਸਾਬ ਨਾਲ ਸੋਹਣਾ ਸੀ ਇਹ, ਦੁਪੱਟਾ ਵੀ ਨਾਲ ਸੋਹਣਾ। ਪ੍ਰਾਈਸ ਦੇ ਹਿਸਾਬ ਨਾਲ ਬਿਲਕੁਲ ਇਹਦਾ ਰੇਟ ਜਿਹੜਾ ਉਹ ਸਹੀ ਸੀ। ਤੇ ਇਹ ਵਾਲਾ ਸੂਟ ਸੀਗਾ ਜੀ 300 ਰੁਪਏ ਦਾ। ਇਹ 300 ਰੁਪਏ ਦੇ ਵਿੱਚ ਸੀਗਾ ਕਾਟਨ ਦਾ ਸੂਟ। ਤੇ ਕਾਟਨ ਵੀ ਕਈ ਤਰ੍ਹਾਂ ਦੀ ਸੀ, ਕੋਈ ਮਿਕਸ ਕਾਟਨ ਸੀ, ਕੋਈ ਪਿਓਰ ਕਾਟਨ ਸੀ। ਮਤਲਬ ਕਿ ਇਹ ਨਹੀਂ ਵੀ ਪਿਓਰ ਹੀ ਕਾਟਨ ਆ, ਮਿਕਸ ਕਾਟਨ ਵੀ ਸੀਗੀ। ਤੇ ਇਹ ਵਾਲਾ ਜਿਹੜਾ ਸੂਟ ਸੀ, ਇਹ ਵੀ ਜੋਰਜੱਟ ਦੇ ਵਿੱਚ ਸੀਗਾ, ਬਹੁਤ ਸੋਹਣਾ ਸੂਟ। ਤੇ ਇਹਦਾ ਪ੍ਰਾਈਸ ਟੈਗ ਆਪਾਂ ਦੇਖਦੇ ਹਾਂ। ਇਹਦਾ ਦੁਪੱਟਾ ਸੀਗਾ ਹਾਫ ਪਿਓਰ ਦਾ ਤੇ ਜੋਰਜੱਟ ਵਿੱਚ ਸੂਟ ਸੀ ਇਹ ਵਾਲਾ। ਪ੍ਰਿੰਟਿੰਗ, ਮਤਲਬ ਕਿ ਇਹਦਾ ਜਿਹੜਾ ਇਹ ਵਾਲਾ ਪ੍ਰਿੰਟ ਸੀਗਾ, ਉਹ ਬਹੁਤ ਹੀ ਸੋਹਣਾ ਸੀਗਾ। ਕੂਲ ਜਿਹਾ ਕਲਰ ਸੀਗਾ, ਗਰਮੀਆਂ ਵਾਸਤੇ ਬਹੁਤ ਸੋਹਣਾ ਲੱਗਦਾ ਸੀ ਇਹ।
ਤੇ ਇਹ ਵੀ I think ਇਹੋ 1500 ਤੱਕ ਦੀ ਰੇਂਜ ਤੇ ਸੀਗਾ ਇਹ ਵਾਲਾ। ਤੇ ਇੱਕ ਇਹ ਵਾਲਾ ਰੈੱਡ ਸੂਟ ਸੀ ਤੇ ਇਹਦਾ ਪ੍ਰਾਈਸ ਟੈਗ ਉਹ ਸਹੀ ਨਹੀਂ ਆਉਂਦੇ ਆ, ਮਹਿੰਗਾ ਸੀਗਾ ਇਹ ਵਾਲਾ ਸੂਟ ਤੇ 2200-2300 ਦੀ ਰੇਂਜ ਤੱਕ ਸੀ I think ਇਹ ਵਾਲਾ ਸੂਟ। ਤੇ ਇੱਕ ਇਹ ਵਾਲਾ ਸੂਟ ਸੀਗਾ। ਜ਼ਿਆਦਾ ਮਹਿੰਗੇ ਸੂਟ ਜਿਹੜੇ ਆਪਾਂ ਉਹ ਮਤਲਬ ਕਿ ਦੇਖੇ ਸੀਗੇ, ਬਟ ਉਹਨਾਂ ਦੀ ਕਾਫੀ ਉਹਨਾਂ ਦੀ ਰੇਂਜ ਸੀਗੀ। ਤੇ ਇਹ ਵਾਲੇ ਸਾਰੇ ਉਹਨੂੰ ਕੀ ਕਹੀਦਾ ਕਰੇਪ ਵਾਲੇ ਸੂਟ ਸੀਗੇ, ਜਿਨ੍ਹਾਂ ਦੀ ਪ੍ਰਾਈਸ ਸੀਗੀ 1090 ਰੁਪਏ, 10 ਘੱਟ 1100। ਮਤਲਬ ਕਿ ਇਹ ਜਿਹੜੀ ਕਰੇਪ ਸੀ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਉਹਨੂੰ ਕੀ ਕਹੀਦਾ ਉਹ ਸੂਟ ਸੀਗੇ। ਇੱਥੇ ਲਾਈਟ ਬਹੁਤ ਜ਼ਿਆਦਾ ਤੇਜ਼ ਹੋ ਗਈਆਂ ਸੀਗੀਆਂ। ਇਹ 1650 ਦਾ ਸੀਗਾ ਇਹ ਵਾਲਾ, ਬਹੁਤ ਸੋਹਣਾ ਸੀਗਾ ਇਹ ਵੀ ਸੂਟ 1650 ਦਾ। ਪ੍ਰਿੰਟ ਬਹੁਤ ਹੀ ਸੋਹਣਾ ਸੀਗਾ ਇਹਦਾ। ਇਹ ਕਰੇਪ ਨਹੀਂ ਸੀ, ਇਹ ਜੋਰਜੱਟ ਸੀਗੀ ਇਹ ਵਾਲੀ। ਇਹ ਕਰੇਪ ਆ ਇਹ ਵਾਲੀ। ਜੋਰਜੱਟ ਵਾਲੇ 1600, 1500 ਇੱਦਾਂ ਸੀ ਤੇ ਕਰੇਪ ਵਾਲੇ ਜਿਹੜੇ ਸੂਟ ਸੀ ਉਹ 1090 ਦੇ ਸੀਗੇ। ਇਹ ਵਾਲਾ ਵੀ ਸੂਟ ਜਿਹੜਾ ਸੀਗਾ, ਇਹ ਵੀ 1090 ਦਾ ਸੀ ਕਰੇਪ ਦਾ। ਤੇ ਜ਼ਿਆਦਾ ਕਰੇਪ ਹੀ ਉਹਨੂੰ ਸੀਗੀ ਵਧੀਆ। ਬਾਕੀ ਜੇ ਕਾਟਨ ਕਹੋ, ਕਾਟਨ, ਪਿਓਰ ਕਾਟਨ ਦੇ ਵਿੱਚ ਕੋਈ ਕੋਈ ਸੂਟ ਸੀਗਾ ਤੇ ਜ਼ਿਆਦਾਤਰ ਜਿਹੜੇ ਉਹ ਮਿਕਸ ਦੇ ਵਿੱਚ ਹੀ ਸੀਗੇ, ਪਿਓਰ ਕਾਟਨ ਦਾ ਇੰਨੇ ਨਹੀਂ ਸੀ। ਤੇ ਇਹ ਵਾਲਾ ਵੀ ਜਿਹੜਾ ਸੀਗਾ ਸੂਟ, ਇਹ ਪਿਓਰ ਸ਼ਫੂਨ ਤਾਂ ਨਹੀਂ ਸੀਗੀ, ਇਹੋ ਥੋੜ੍ਹਾ ਇਹੋ ਖਰਬੜਾ ਜਿਹਾ ਕੱਪੜਾ ਸੀਗਾ, ਪਿਓਰ ਸ਼ਫੂਨ ਨਹੀਂ ਸੀ। ਇਹ 440 ਰੁਪਏ ਦਾ ਸੀ। ਇਹਦੇ ਨਾਲ ਤੁਹਾਨੂੰ 4 ਮੀਟਰ ਐਕਸਟਰਾ ਕੱਪੜਾ ਮਿਲਦਾ, ਜਿਹਦੀ ਕਿ ਲਾਈਨਿੰਗ ਜੈਂਪਰ ਵਿੱਚ ਲੱਗੂਗੀ ਤੇ ਉਹਦੇ ਵਿੱਚੋਂ ਹੀ ਤੁਹਾਡਾ ਉਹ ਪਲਾਜ਼ੋ ਜਿਹੜਾ ਉਹ ਬਣੂਗਾ। ਚਲੋ ਜੀ, ਇੱਕ ਹੋਰ ਸੂਟ ਆਪਾਂ ਨੂੰ ਲੱਭ ਗਿਆ ਕਰੇਪ ਦਾ। ਮੈਨੂੰ ਤਾਂ ਕਰੇਪ ਦੇ ਸੂਟ ਜਿਹੜੇ ਉਹ ਸੋਹਣੇ ਲੱਗਣ ਦੇ ਸੀ, ਕਿਉਂਕਿ ਉਹਦੇ ਵਿੱਚ ਪ੍ਰਿੰਟ ਬਹੁਤ ਹੀ ਖਿਲੇ ਖਿਲੇ ਤੇ ਬਹੁਤ ਹੀ ਸੋਹਣੇ ਸੀਗੇ ਤੇ ਨਾਲ ਉਹਦੇ ਹਾਫ ਪਿਓਰ ਦੇ ਦੁਪੱਟੇ ਸੀ। ਇਹ ਵੀ 1090 ਦਾ, ਹਾਫ ਪਿਓਰ ਦੇ ਦੁਪੱਟੇ ਸੀਗੇ। ਬਹੁਤ ਸੋਹਣੇ ਸੂਟ ਸੀਗੇ ਕਰੇਪ ਦੇ। ਤੇ ਇਹ ਇੱਦਾਂ ਦੇ ਜਿਹੜੇ ਹੈਵੀ ਐਮਬਰਾਇਡਰਡ ਸੂਟ ਸੀ ਇੱਦਾਂ ਦੇ, ਜਿਨ੍ਹਾਂ ਦਾ ਫਰੰਟ ਵੀ ਐਮਬਰਾਇਡਰੀ ਸੀਗੀ ਤੇ ਬੈਕ ਤੇ ਵੀ ਜੈਂਪਰ ਦੇ ਐਮਬਰਾਇਡਰੀ ਸੀਗੀ ਤੇ ਨਾਲ ਪਲੇਨ ਸਲਵਾਰ, ਤੇ ਇਹ 4000 ਦਾ ਸੀਗਾ ਇਹ ਵਾਲਾ ਸੂਟ, 4000 ਦਾ ਸੀ ਇਹ ਵਾਲਾ ਸੂਟ। ਤੇ ਮਤਲਬ ਕਿ ਸੂਟ ਲੱਭ ਲੱਭ ਕੇ ਦੇਖਣੇ ਪੈਂਦੇ, ਕਈਆਂ ਦੀ ਤਾਂ ਪ੍ਰਾਈਸ ਜੈਨੂਅਨ ਆ ਤੇ ਕਈਆਂ ਦੀ ਨਹੀਂ। ਇਹਨਾਂ ਸੂਟਾਂ ਦੀ ਪ੍ਰਾਈਸ ਬਹੁਤ ਜੈਨੂਅਨ ਸੀ ਜਿਹੜੇ ਪਾਕਿਸਤਾਨੀ ਸੂਟ ਆ। I think ਇਹ ਸੀਗਾ 1340 ਰੁਪਏ ਦੇ, ਪ੍ਰਾਈਸ ਟੈਗ ਦੇਖਦੇ ਆ। ਤੇ ਇਸ ਵਾਲਾ ਸੂਟ, ਹਾਂਜੀ, 1370, 1370 'ਚ ਸੀਗਾ। ਇਹ ਵੀ ਸੇਮ ਇਹਦੇ ਨਾਲ ਦਾ ਸੀ ਪਾਕਿਸਤਾਨੀ ਸੂਟ, ਇਹ ਵੀ 1370 ਦਾ ਸੀਗਾ। ਮਤਲਬ ਕਿ ਸੂਟ ਸਟੱਫ ਦੇ ਹਿਸਾਬ ਨਾਲ ਇਹਦਾ ਰੇਟ ਬਹੁਤ ਹੀ ਜੈਨੂਅਨ ਸੀ। ਵੈਸੇ ਸੂਟ ਬਹੁਤ ਮਹਿੰਗੇ ਮਹਿੰਗੇ ਵਿਕੇ ਆ ਤੇ ਹੁਣ ਤਾਂ ਇਹਨਾਂ ਦਾ ਇਹ ਵਾਲਾ ਪ੍ਰਾਈਸ ਜਿਹੜਾ ਬਹੁਤ ਹੀ ਜੈਨੂਅਨ ਕੀਤਾ ਹੋਇਆ ਸੀ। ਇਹ ਕਾਟਨ ਦੇ ਸੂਟ ਆ ਜੀ ਤੇ ਇੱਥੇ ਇਹੋ ਜਿਹੜੇ ਵੀਰ ਸੀਗਾ, ਇਹ ਵਾਲਾ ਸੂਟ ਕੱਢ ਕੱਢ ਕੇ ਬੋਰਿਆਂ ਦੇ ਵਿੱਚੋਂ ਢੇਰੀ ਕਰਨ ਡਏ ਸੀਗੇ। ਬੋਰਾ ਮਤਲਬ ਕਿ ਇਹ ਉਦੋਂ ਹੀ ਖੋਲ੍ਹ ਦਿੰਦੇ ਸੀਗੇ ਅਤੇ ਜਿਹਨੂੰ ਜਿਹੜਾ ਸੂਟ ਪਸੰਦ ਹੈ ਉਹ ਤੁਸੀਂ ਲੈ ਸਕਦੇ ਆ। ਅਤੇ ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਉਹਨੂੰ ਕੀ ਕਹੀਦਾ ਪ੍ਰਿੰਟ ਸੀਗੇ। ਅਤੇ ਇਹ ਜਿਹੜਾ ਪਾਕਿਸਤਾਨੀ ਸੂਟ ਪਹਿਲਾਂ ਰੈੱਡ ਸੀ 1370, ਉਹਦੇ ਵਿੱਚ ਇਹ ਵਾਲਾ ਪੀਕੋਕ ਕਲਰ ਦਾ ਬਹੁਤ ਸੋਹਣਾ ਸੂਟ ਸੀਗਾ। ਇਹ ਵਾਲਾ ਵੀ ਬਹੁਤ ਸੋਹਣਾ ਸੂਟ ਸੀ, ਇਹ ਵਾਲਾ ਵੀ 1370, ਸੇਮ ਉਹੀ ਪ੍ਰਾਈਸ ਸੀਗੀ। ਇਹ ਤਾਂ ਸੂਟ ਲੋਕਾਂ ਨੇ ਬਹੁਤ ਸਿਲੈਕਟ ਕੀਤੇ, ਬਟ ਮੈਂ ਨਹੀਂ ਲਿਆ ਇਹਦੇ ਵਿੱਚ ਕੋਈ ਵੀ। ਅਤੇ ਇਹ ਵਾਲੇ ਵੀ ਬਹੁਤ ਸੋਹਣੇ ਸੂਟ ਸੀਗੇ। ਇਹ ਵੀ ਕਾਟਨ ਦੇ ਵਿੱਚ ਸੀ, 1110 ਰੁਪਏ ਦੇ ਵਿੱਚ। ਸੋਹਣੇ ਸੂਟ ਸੀਗੇ ਇਹ ਵੀ। ਆਪਾਂ ਤੁਹਾਨੂੰ ਨੈਕਸਟ ਵਲੋਗ 'ਚ ਦਿਖਾਵਾਂਗੇ ਕਿ ਆਪਾਂ ਕਿਹੜੇ ਸੂਟ ਲਏ। ਅਤੇ ਇਹਦਾ ਆਪਾਂ ਜਸਟ ਤੁਹਾਨੂੰ ਜੋ ਜੋ ਪ੍ਰਾਈਸ ਆ ਇਹਨਾਂ ਦੀ ਉਹ ਦੱਸਣ ਡਏ ਆ। ਮਤਲਬ ਕਿ ਉਹ ਬੋਰਾ ਖੋਲ੍ਹ ਦਿੰਦੇ ਸੀ, ਸਾਰਿਆਂ ਦੇ ਵਿੱਚ ਤਕਰੀਬਨ ਸੂਟ ਉਸੇ ਅਲੱਗ ਅਲੱਗ ਹੁੰਦੇ ਸੀ। ਇਹ 1100 ਦਾ ਸੀਗਾ ਕਾਟਨ ਦਾ। ਅਤੇ ਇੱਥੇ ਉਹਨੂੰ ਕੀ ਕਹੀਦਾ, ਤਕਰੀਬਨ ਸਾਰੀਆਂ ਲੇਡੀਜ਼ ਲਾਈਨ 'ਚ ਖੜ੍ਹੀਆਂ ਸੀ ਕਿ ਹੁਣ ਦੂਜਾ ਬੋਰਾ ਜਿਹੜਾ ਉਹ ਖੁੱਲ੍ਹੂਗਾ ਤਾਂ ਫਿਰ ਦੇਖਦੇ ਆ ਉਹਨਾਂ ਦੇ ਵਿੱਚ ਕਿਹੜੇ ਸੂਟ ਆ। ਬਹੁਤ ਰਸ਼ ਹੁੰਦਾ ਇੱਥੇ, ਬਹੁਤ ਜ਼ਿਆਦਾ ਰਸ਼। ਕਿਸੇ ਨੇ ਵੀ ਜਾਣਾ ਤਾਂ ਉਹਨਾਂ ਨੂੰ ਮਨ ਬਣਾ ਕੇ, ਇਸ ਬੱਚਿਆਂ ਨੂੰ ਤਾਂ ਨਾਲ ਬਿਲਕੁਲ ਨਹੀਂ ਲੈ ਕੇ ਜਾਣਾ ਚਾਹੀਦਾ, ਬੱਚੇ ਬਹੁਤ ਹੀ ਰੋਂਦੇ ਆ। ਤਾਂ ਸੋ ਲੇਡੀਜ਼ ਨੂੰ ਇਕੱਲੀਆਂ ਨੂੰ ਜਾਣਾ ਚਾਹੀਦਾ ਨਾਲ, ਜਾਂ ਕੋਈ ਨਾਲ ਜੈਂਟਸ ਜਿਹੜਾ ਉਹ ਹੋਣਾ ਚਾਹੀਦਾ, ਜੈਂਟਸ। ਇਹ ਜੀ ਸਾਰੇ ਕਰੇਪ ਦੇ ਸੂਟ ਸੀਗੇ, ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਸੀਗੇ ਕਰੇਪ ਦੇ। ਮੈਨੂੰ ਤਾਂ ਇਹਨਾਂ ਦਾ ਇੰਨਾ ਮਤਲਬ ਕਿ ਕਲਰ ਬਰਾਈਟ ਅਤੇ ਇੱਦਾਂ ਦੇ ਇੰਨੇ ਸੋਹਣੇ ਲੱਗਣ ਦੇ ਸੀ, ਮੇਰਾ ਮਨ ਕਰਦਾ ਸੀ ਸਾਰੇ ਲੈ ਜਾਂ ਮੈਂ ਸੂਟ। ਅਤੇ ਕਰੇਪ ਦੇ ਸਾਰੇ ਸੂਟ ਇਹ ਵਾਲੇ with half pure dupatta same print ਦਾ 1090 ਦੇ ਵਿੱਚ ਸੀਗੇ ਸਾਰੇ ਕਰੇਪ ਦੇ ਸੂਟ, ਬਹੁਤ ਸੋਹਣੇ ਸੀ। ਅਤੇ ਇੱਥੇ ਕਾਟਨ ਦੇ ਸੂਟ ਇਹ ਵੀਰ ਜੀ ਕੱਢਣ ਦੇ ਸੀ ਬੋਰੇ ਦੇ ਵਿੱਚੋਂ, ਜਿਨ੍ਹਾਂ ਦੀ ਕਿ ਪ੍ਰਾਈਸ ਸੀ 200, 300 ਇੱਦਾਂ, ਮਤਲਬ ਇਸ ਤੋਂ ਵੱਧ ਪ੍ਰਾਈਸ ਨਹੀਂ ਸੀ, 200, 250, 300 ਇੱਦਾਂ ਪ੍ਰਾਈਸ ਸੀ ਇਹਨਾਂ ਸੂਟਾਂ ਦੀ। ਇੱਥੇ ਆ ਗਏ ਸੀ ਜੀ ਆਪਾਂ ਇੱਧਰ ਸਵੈਟਰਸ ਵੱਲ। ਸਵੈਟਰਸ ਦੀ ਪ੍ਰਾਈਸ ਸ਼ੁਰੂ ਹੋ ਜਾਂਦੀ ਸੀ 300 ਰੁਪਏ ਤੋਂ, 300, 400 ਬਸ, ਇਸ ਤੋਂ ਵੱਧ ਨਹੀਂ ਸੀਗੀ। ਇਹ 300 ਦੀ ਬਹੁਤ ਹੀ ਸੋਹਣਾ ਸਵੈਟਰ ਸੀ ਇਹ ਵੀ। ਇਸ ਵਾਰ ਇਹ 300 ਅਤੇ 400 ਦੇ ਵਿੱਚ ਸੀਗੀ। ਇਹ ਜੈਕਟ ਸੀ, ਇਹ ਵੀ 400 ਦੀ ਸੀਗੀ। ਸੋਹਣੇ ਸੀਗੇ ਸਾਰੇ ਕਲਰ ਵੀ ਅਤੇ ਸਟੱਫ ਵੀ ਸੋਹਣਾ ਸੀ, ਫਾਈਨ ਸਟੱਫ ਸੀਗਾ, ਕੋਈ ਉੱਦਾਂ ਦਾ ਸਟੱਫ ਨਹੀਂ ਸੀਗਾ। ਅਤੇ ਇਹ ਸਾਰੀਆਂ ਜੀ ਇੱਥੇ ਸਵੈਟਰਸ ਦੀ ਲੱਗੀਆਂ ਹੋਈਆਂ ਅਤੇ ਇੱਥੇ ਸੋਫੇ ਵਗੈਰਾ, ਚੇਅਰਸ ਵਗੈਰਾ ਲੱਗੀਆਂ। ਜਿੰਨੇ ਤੁਸੀਂ ਸੂਟ ਸਿਲੈਕਟ ਕੀਤੇ ਆ ਅਤੇ ਤੁਸੀਂ ਬਾਅਦ 'ਚ ਉਹਨਾਂ ਵਿੱਚੋਂ ਛਾਂਟੀ ਕਰ ਸਕਦੇ ਆ। ਇਹ ਵੀ 300 ਦੀ ਸੀ ਸਵੈਟਰ। ਅਤੇ ਆਪਾਂ ਵੀ ਹੁਣ ਇੱਥੇ ਬੈਠ ਗਏ ਸੀ, ਬੈਠ ਕੇ ਦੇਖਣ ਦੇ ਸੀ ਸਾਰਿਆਂ ਨੂੰ ਸ਼ੋਪਿੰਗ ਕਰਦੇ ਹਾਂ। ਅਸੀਂ ਵੀ ਆਪਣੀ ਇੱਕ ਬਾਸਕਿਟ ਭਰ ਲਈ ਸੀ ਅਤੇ ਹੁਣ ਅਸੀਂ ਉਹਨਾਂ ਵਿੱਚੋਂ ਕਰਨੀ ਸੀ ਛਾਂਟੀ। ਤੇ ਇੱਥੇ ਬੈਠ ਗਏ ਸੀ ਅਤੇ ਇਹ ਅਸੀਂ ਛਾਂਟ ਛਾਂਟ ਕੇ ਹੁਣ ਦੋਨੇ ਦਰਾਣੀ ਜਠਾਣੀ ਜਿਹੜੇ ਉਹ ਸੂਟ ਰੱਖਣ ਡਈਆਂ ਸੀ ਅਤੇ ਬਹੁਤ ਥੱਕ ਵੀ ਗਈਆਂ ਸੀ। ਇਹ 440 ਦਾ ਵਾਈਟ ਕਲਰ ਦਾ।
ਤੇ ਜੀ ਆਪਾਂ ਸੂਟ ਛਾਂਟ ਲਏ ਸੀ ਤੇ ਹੁਣ ਆ ਗਈਆਂ ਸੀ ਅਸੀਂ ਬੇਸਮੈਂਟ ਵਿੱਚ ਬਿੱਲ ਬਣਾਉਣ ਵਾਸਤੇ। ਤੇ ਬਿੱਲ ਬਣਾਉਣ ਤੋਂ ਪਹਿਲਾਂ ਅਸੀਂ ਇਹ ਜਿਹੜੀਆਂ ਡਰੈਸਿਸ ਆ ਉਹ ਦੇਖਣ ਲੱਗ ਪਏ ਸੀਗੇ। ਬਹੁਤ ਹੀ ਸੋਹਣੀਆਂ ਡਰੈਸਿਸ ਸੀਗੀਆਂ, ਬਟ ਇਹ ਵੀ ਦੇਖ ਦੇਖ ਕੇ ਲੈਣੀਆਂ ਪੈਂਦੀਆਂ। ਕਈਆਂ ਦੀ ਐਮਬਰਾਇਡਰੀ ਤਾਂ ਨਿਊ ਹੀ ਆ ਤੇ ਕਈਆਂ ਦੀ ਥੋੜ੍ਹੀ ਖਰਾਬ ਹੋਈ ਹੁੰਦੀ ਆ। ਤਾਂ ਪ੍ਰਾਈਸ ਆਪਾਂ ਇੱਥੇ ਇਹਨਾਂ ਦਾ ਨਹੀਂ ਦੇਖਿਆ ਤੇ ਬਟ ਡਰੈਸਿਸ ਜਿਹੜੀਆਂ ਸਾਰੀਆਂ ਹੀ ਉਹ ਸੋਹਣੀਆਂ ਸੀਗੀਆਂ। ਰਸ਼ ਕਿਉਂਕਿ ਬਹੁਤ ਹੀ ਜ਼ਿਆਦਾ ਸੀਗਾ ਤੇ ਬਿੱਲ ਬਣਾਉਣ ਤੋਂ ਬਾਅਦ ਵਿੱਚ ਵੀ ਅੱਧਾ ਘੰਟਾ ਲਾਈਨ ਦੇ ਵਿੱਚ ਲੱਗਣਾ ਪਿਆ ਆਪਣਾ ਜਿਹੜਾ ਉਹ ਪੋਲੀਥੀਨ ਹੈ ਉਹ ਲੈਣ ਵਾਸਤੇ। ਤੇ ਬਹੁਤ ਹੀ ਜ਼ਿਆਦਾ ਸਫੋਕੇਸ਼ਨ ਜਿਹੜੀ ਉਹ ਇੱਥੇ ਹੋਣ ਲੱਗ ਪਈ ਸੀਗੀ। ਇੱਧਰ ਸਾਰੇ ਕੁੜਤੇ ਵੀ ਲੱਗੇ ਹੋਏ ਆ, ਡਰੈਸਿਸ ਲੱਗੀਆਂ ਸੀ ਤੇ ਡਰੈਸਿਸ ਦੇ ਨਾਲ ਜਿਹੜੇ ਸਾਰੇ ਕੁੜਤੇ ਲੱਗੇ ਹੋਏ ਸੀ। ਇੱਥੇ ਆਪਾਂ ਬਿੱਲ ਬਣਾ ਲਿਆ ਸੀ। ਇੱਥੇ ਬਿੱਲ ਕਟਾ ਕੇ ਉੱਧਰ ਪੇ ਕਰੀਦਾ ਬਾਅਦ ਵਿੱਚ ਬਿੱਲ, ਤੇ ਫਿਰ ਆਪਾਂ ਨੂੰ ਬਾਅਦ ਵਿੱਚ ਆਪਣਾ ਪੋਲੀਥੀਨ ਮਿਲਦਾ। ਤੇ ਬਾਏ ਬਾਏ ਜੀ, ਅਸੀਂ ਆਪਣਾ ਵਲੌਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।